ਆਹ ਦੇਖ ਸਕਦੇ ਹੋ, ਅੱਗੇ ਹੀ ਚੱਲਦੇ ਚੱਲਦੇ ਪਿੰਡ ਕਨੀ। ਆ ਦੇਖੋ, ਕੁਝ ਲੋਕਾਂ ਨੇ ਵੀ ਬੁਝਾਈ। ਘਰ ਨਾਲ ਲੱਗਦੀ ਘਰ ਨੇ ਜੇ ਕਹਿ ਦਈਏ।
ਤਾਂ ਮੌਕੇ ਤੇ ਪਹੁੰਚ ਗਈ ਕਹਿੰਦੇ। ਮੌਕੇ ਤੇ ਪਹੁੰਚ, ਹਾਂ ਮੌਕੇ ਤੇ, ਹਾਂ ਬਾਗੀ ਤੇ ਤਾਂ ਮੌਕੇ ਤੇ ਪਹੁੰਚੀ ਹੈਗੀ।
ਮੌਕੇ ਤੇ ਪਹੁੰਚੀ ਆ ਹੁਣੇ, ਨਹੀਂ ਘਰਾਂ 'ਚ ਬਾਗੀ ਦੀ ਅੱਗ। ਘਰਾਂ 'ਚ ਬੱਚੇ ਵੀ ਹੋਣੇ,
ਹਾਂ ਹਾਂ, ਇਹ ਤਾਂ ਪਹਿਲਾਂ ਅਸੀਂ ਬਾਲਟੀਆਂ ਬੂਲਟੀਆਂ ਨਾਲ ਬੁਝਾਈ ਆ ਕੇ।
ਬਾਲਟੀਆਂ ਨਾਲ ਵੀ ਬੁਝਾਉਣ ਦੀ ਕੋਸ਼ਿਸ਼ ਕਰੀ ਐ।
ਇਹ ਤਾਂ ਬਾਲਟੀਆਂ ਨਾਲ ਬਹੁਤ ਹੈ। ਇਹ ਤਾਂ ਮੌਕੇ ਤੇ ਅਸੀਂ ਆ ਕੇ ਇਹਨਾਂ
ਆਹ ਦੇਖੋ ਜੀ, ਇਹ ਤਾਂ ਇਹਨਾਂ ਨੇ ਕਾਬੂ ਪਾਇਆ ਅੱਗ ਤੇ, ਨਹੀਂ ਅੱਗ ਦੇਖ ਸਕਦੇ ਹੋ ਵੀ ਘਰਾਂ 'ਚ ਸਾਹਮਣੇ ਘਰ ਨੇ, ਕੰਧਾਂ ਨੇ ਉਹ, ਘਰਾਂ 'ਚ ਅੱਗ ਬਾਗੀ ਦੇ ਗਹਾਰੇ ਵੀ ਮੱਚ ਚੁੱਕੇ ਨੇ ਬਹੁਤ।
ਇਹ ਹਾਂ ਇਹ ਅੱਸੀ ਅੱਸੀ ਪਚਾਸੀ ਗਾਰੇ ਮੱਚ ਗਏ।
ਤੇ ਅੱਸੀ ਪਚਾਸੀ,
ਹਾਂ, ਗਾਰੇ ਮੱਚ ਗਏ। ਬਾਕੀ ਇਹ ਤਾਂ ਇਹਨਾਂ ਨੂੰ ਫੋਨ ਕਰਤਾ ਇਹ ਬ- ਬ- ਮੌਕੇ।
ਅੱਛਾ ਉਰੇ ਗਹਾਰੇ ਤੇ ਸਾਰੇ ਅੱਸੀ ਪਚਾਸੀ ਗਹਾਰੇ ਦੇਖ ਲਓ ਯਾਰ, ਵੀ ਬਹੁਤ ਨੁਕਸਾਨ ਹੋ ਗਿਆ ਗਰੀਬਾਂ ਦਾ।
ਹਾਂ,
ਪਰ ਸਰਕਾਰ ਨੇ ਮੌਕੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਅੱਗ ਬੁਝਾਉਣ ਵਾਲੀ ਜਿਹੜੀ ਉਹ ਹੈ ਭੇਜੀ ਹੈਗੀ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ, ਮੌਕੇ ਤੇ ਫਾਇਰ ਬ੍ਰਿਗੇਡ ਨੇ ਆ ਕੇ ਕਾਬੂ ਕਰ ਲਿਆ, ਯਾਨੀ ਕਿ ਆਹ ਦੇਖੋ ਮਸ਼ੀਨ ਮੌਕੇ ਤੇ ਸਰਕਾਰ ਨੇ ਜੇ ਕਹਿ ਦਈਏ ਤੁਰੰਤ ਹਰਕਤ ਦੇ ਵਿੱਚ ਫਾਇਰ ਬ੍ਰਿਗੇਡ ਮਹਿਕਮਾ ਆਇਆ, ਅਫਸਰ ਆਏ ਨੇ, ਅੱਗ ਤੇ ਕਾਬੂ ਪੈ ਚੁੱਕਿਆ।
ਬਹੁਤ ਆ ਓਏ, ਫਾਇਰ ਬ੍ਰਿਗੇਡ ਆ ਗਈ, ਕੰਮ ਸਾਂਭ ਲਿਆ।
ਫੇਰ ਵੀ ਕਹਿੰਦਾ ਬਾਈ, ਕਹਿੰਦਾ ਕਿੰਨੇ ਗਹਾਰੇ ਮੱਚ ਗਏ ਬਾਈ?
ਸੱਤਰ ਤੇ ਅੱਸੀ ਦੇ ਵਿੱਚ ਹੋਣੇ ਬਾਈ।
ਅੱਸੀ ਦੇ ਵਿੱਚ ਗਹਾਰੇ ਮੱਚ ਗਏ, ਦੇਖ ਸਕਦੇ ਹੋ। ਕਿਉਂ ਬਾਈ, ਪੈ ਗਿਆ ਕਾਬੂ ਅੱਗ ਤੇ? ਮੌਕੇ ਤੇ ਕਾਬੂ ਅੱਗ ਤੇ ਪਾਇਆ। ਹਜੇ ਵੀ ਵਿੱਚ ਜਿਹੜੀ ਧੁੱਸ ਰਹੀ ਆ ਮਾੜੀ ਮੋਟੀ ਬਾਈ, ਕਿਤੇ ਰਾਤ ਬਰਾਤੇ ਭੱਖ ਜੇ, ਕਿਉਂ ਅੱਜ ਕੱਲ ਪੂਰੇ ਬੁਝਾ ਦੋ, ਐਣਾ ਬੁਝਾ ਦੋ ਚੰਗੀ ਤਰ੍ਹਾਂ ਪੂਰਾ ਪ੍ਰੈਸ਼ਰ ਮਾਰ ਕੇ, ਕਿਤੇ ਰਾਤ ਨੂੰ ਬਾਈ ਹੋਰ ਗਹਾਰੇ ਮੱਚ ਜਾਣ,
ਬਹੁਤ ਪ੍ਰੈਸ਼ਰ ਆ ਹਨਾ ਬਾਈ,
ਘਰਾਂ ਘਰਾਂ ਚ ਵਗ ਜੇ ਐਵੇਂ।
ਬਹੁਤ ਜ਼ਿਆਦਾ ਅੱਗ ਆ ਯਾਰ, ਬਹੁਤ ਨੁਕਸਾਨ ਹੋ ਜਾਣਾ ਸੀ ਯਾਰ ਅੱਗ ਨਾਲ।
ਉਹ ਬਹੁਤ ਜ਼ਿਆਦੇ। ਆਹ ਦੇਖੋ ਜੀ, ਮੌਕੇ ਤੇ ਪੰਜਾਬ ਸਰਕਾਰ ਵੱਲੋਂ ਤੁਰੰਤ ਮਸ਼ੀਨ ਆਈ ਹੈ ਜੇ ਕਹਿ ਦਈਏ। ਹੈਂ, ਹੋਰ ਬਾਈ ਜੀ ਕੀ ਹਾਲ ਹੈ? ਅੱਛਾ, ਕਿੱਥੋਂ ਆਏ ਹੋ?
ਲਹਿਰੇ ਖੜੀ ਹੁੰਦੀ ਹੈ ਜੀ।
ਲਹਿਰੇ ਖੜੀ ਹੁੰਦੀ। ਅੱਛਾ, ਲਹਿਰੇ ਤੋਂ ਆਏ ਹੋ। ਤੁਹਾਨੂੰ ਫਿਰ ਫੋਨ ਕਰਿਆ ਸੀ, ਮੌਕੇ ਤੇ ਹੀ ਆ ਗਏ। ਹਾਂ ਬਾਈ, ਬਾਈ ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ, ਜੋ ਕਿ ਸਰਕਾਰ ਵੱਲੋਂ ਲਹਿਰੇ ਫਾਇਰ ਬ੍ਰਿਗੇਡ ਖੜਾਇਆ ਗਿਆ, ਲਹਿਰੇ ਸੁਨਾਮ ਵੀ ਖੜਾਇਆ ਗਿਆ, ਕਿਉਂਕਿ ਤੁਰਦਾ ਫਿਰਦਾ ਰਹਿੰਦਾ ਹਾੜੀ ਦੇ ਵਿੱਚ, ਕਿਤੇ ਵੀ ਅੱਗ ਲੱਗ ਸਕਦੀ ਹੈ, ਪਰ ਮੌਕੇ ਤੇ ਅੱਗ ਦੇ ਉੱਤੇ ਕਾਬੂ ਪਾਤਾ ਜੇ ਕਹਿ ਦਈਏ,
ਆ ਇੰਜਨ
ਅੱਗ ਤੇ ਜੋ ਸੀ ਕਾਬੂ ਪੈ ਚੁੱਕਿਆ। ਦੇਖ ਸਕਦੇ ਹੋ ਜੀ, ਸੱਤਰ ਤੋਂ ਅੱਸੀ ਗਹਾਰੇ ਕਹਿੰਦੇ ਨੇ। ਅੱਗ ਬੁਝਾਊ ਮਸ਼ੀਨ ਆਈ ਹੈ, ਖੈਰ ਬੁਝਾ ਕੇ ਬਾਗੀ, ਪਰ ਬਹੁਤ ਵੱਡਾ ਏਰੀਆ ਜੇ ਕਹਿ ਦਈਏ, ਦੇਖ ਸਕਦੇ ਹੋ ਅੱਗ ਪਹੁੰਚਦੀ ਪਹੁੰਚਦੀ ਐ ਪਿੰਡ ਕਣੀ ਨੂੰ ਐ ਚੱਲ ਪਈ ਤੀਗੀ। ਆਹ ਦੇਖੋ, ਆਹ ਦੇਖ ਸਕਦੇ ਹੋ ਅੱਗ ਹੀ ਚੱਲਦੇ ਚੱਲਦੇ ਪਿੰਡ ਕਨੀ। ਆ ਦੇਖੋ, ਕੁਝ ਲੋਕਾਂ ਨੇ ਵੀ ਬੁਝਾਈ ਆ ਇਕੱਠੇ ਹੋ ਕੇ। ਆਹ ਦੇਖ ਵੱਡੀ ਗਿਣਤੀ 'ਚ, ਆਹ ਦੇਖੋ ਆਹ ਦੇਖ ਸਕਦੇ ਹੋ ਅੱਗ, ਸੱਤਰ ਅੱਸੀ ਗਹਾਰੇ ਤੇ ਫੇਰ ਗਾਹਾਂ ਦੇਖੋ ਘਰ ਆ ਗਏ ਸਾਹਮਣੇ। ਸਿਖਰ ਦੁਪਹਿਰਾ ਦੀ ਬਚਤ ਰਹਿ ਗਈ, ਮੌਕੇ ਤੇ ਮਸ਼ੀਨ ਆ ਗਈ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਏ ਐਨ। ਪਰ ਉਦੋਂ ਪਹਿਲਾਂ ਨੁਕਸਾਨ ਤੀ, ਚਲੋ ਜਿਹੜਾ ਹੋ ਗਿਆ ਹੋ ਗਿਆ, ਪਰ ਫੇਰ ਵੀ ਅੱਗ ਤੇ ਕਾਬੂ ਹੈ ਜਿਹੜਾ ਵੱਡੀ ਪੱਧਰ ਤੇ ਪਾ ਚੁੱਕੇ ਨੇ। ਗਹਾਰੇ ਮੱਚ ਗਏ ਹੋਰ। ਆਹ ਦੇਖੋ ਹੁਣ ਮਾਈਆਂ ਨੂੰ ਪਤਾ ਹੁੰਦਾ ਵੀ ਗਹਾਰਾ ਕਹਿੰਦੇ ਨੇ ਫੋਸੀ ਫੋਸੀ ਇਕੱਠੀ ਕਰਕੇ, ਫੋਸੀ ਇਕੱਠੀ ਇਕੱਠੀ ਕਰਕੇ ਗਹਾਰਾ ਬਣਦਾ ਹੈ। ਹਾਂਜੀ,
ਸਾਰੇ ਸਿਆਲ ਲੱਗ ਬਾਕੀ ਇੱਕ ਨਹੀਂ ਜੁੜੀ।
ਅੱਛਾ, ਹਾਂ, ਆ ਮੱਚ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੱਚ ਗਏ, ਦੇਖ ਲੈ।
ਹਾਂ ਬਿਲਕੁਲ ਜੀ, ਬਾਕੀ ਉਹ ਵੀ ਬਚਤ ਰਹਿ ਗਈ ਘਰਾਂ ਤੱਕ ਜਾਣ ਦੀ ਜੇ ਕਹਿ ਦਈਏ।
ਜੇ ਨਾ ਮਸ਼ੀਨ ਆਉਂਦੀ, ਅੱਗ ਵਗ ਜਾਂਦੀ ਉਧਰ
ਮਾਂ ਅੱਗ ਗਾਹਾਂ ਘਰਾਂ 'ਚ ਵਗ ਜਾਂਦੀ ਜੀ, ਗਾਹਾਂ ਤੂੜੀ ਉਹਦੇ ਕੁੱਪ ਖੜੇ ਨੇ।
ਭਾਈ।
ਕਿੰਨੇ ਕੁ ਗਹਾਰੇ ਮੱਚ ਗਏ ਮਾਈ?
ਬਈ ਆ ਮੱਚ ਗਿਆ, ਵੇਖ ਧੜਾਂ ਸਾਰੀਆਂ।
ਆਪਣੇ ਵੀ ਮੱਚ ਗਏ ਮਾਈ ਗਹਾਰੇ?
ਮੱਚ ਗਏ ਬਈ ਤੱਕ।
ਮੱਚ ਗਏ ਸਾਰੇ ਗਹਾਰੇ ਮਚਾਤੇ ਆ। ਦੇਖੋ, ਦੇਖ ਸਕਦੇ ਹੋ ਅੱਗ ਦੇ ਨੁਕਸਾਨ ਆਏ ਲਾ ਲਓ ਇੱਕ ਗਹਾਰਾ ਘੱਟੋ ਘੱਟ ਪੰਜ ਸੱਤ ਹਜ਼ਾਰ ਦੇ ਗਰੀਬਾਂ ਦੇ ਗਹਾਰੇ ਆ। ਦੇਖੋ
ਉੱਥੇ ਮੱਚ ਗਏ ਬਈ, ਉੱਥੇ ਪੁੱਤ।
ਹੈ, ਆਹ ਦੇਖ ਸਕਦੇ ਹੋ ਅੱਗ ਲਾਉਣ ਨੂੰ। ਆਹ ਦੇਖੋ ਸਾਰਾ ਯਾਨੀ ਕਿ ਵੀ ਕਹਿ ਦਈਏ ਯਾਰ ਅੱਗ ਬੁਝਾਉਣ ਵਾਲੀ ਮਸ਼ੀਨ ਵੀ ਲਿਆਏ ਨੇ ਤੇ ਇੱਧਰ ਬੁਝਾ ਵੀ ਰਹੇ ਨੇ।
ਬੁਝਾ ਵੀ ਰਹੇ ਨੇ, ਦੋ ਸੌ ਗਹਾਰਾ ਮਚਾਤਾ।
ਉਹ ਦੇਖੋ ਉੱਧਰ ਛੱਡਿਆ, ਇੱਧਰ ਮਸ਼ੀਨ ਚੱਲ ਰਹੀ ਆ ਵੱਡੀ ਅੱਗ ਬੁਝਾਉਣ ਵਾਲੀ। ਉਹ ਦੇਖ ਸਾਹਮਣੇ, ਉਹ ਦੇਖੋ ਅੱਗ ਮਸ਼ੀਨ,
ਆ ਜਾ, ਆਈਂ ਦੀ ਆ ਜਾ, ਆ ਜਾ ਤਾਂ
ਆਹ ਦੇਖੋ, ਦੇਖ ਕੇ ਧਰੀ ਪਏ ਅੱਗ 'ਚ। ਆਹ ਦੇਖੋ ਜੀ ਅੱਗ ਦੇ ਵਿੱਚ ਦੀ ਇਹ ਦੇਖ ਸਕਦੇ ਹੋ ਵੀ ਕਿੰਨੇ ਗਰੀਬਾਂ ਦਾ ਸਮਾਨ ਫੂਕਤਾ। ਇੱਥੇ ਬਹੁਤ ਜ਼ਿਆਦਾ ਅੱਗ ਲੱਗ ਗਈ ਪਿੰਡ ਛਾਜਲੀ ਦੇ ਵਿੱਚ। ਆਹ ਦੇਖੋ ਗਹਾਰੇ ਮੱਚ ਗਏ ਕਿੰਨੇ, ਬਹੁਤ ਨੁਕਸਾਨ ਭਾਰੀ।
ਸਾਰਨਾ ਪੱਤੀ ਕਹਦੇ।
ਆਹ ਦੇਖੋ ਬਾਹਰੇ ਅੱਗ ਬੁਝਾਊ ਸਰਕਾਰ ਨੇ ਤੁਰੰਤ ਭੇਜੀ ਹੈ ਖਰ ਮਸ਼ੀਨ, ਦੇਖ ਸਕਦੇ ਹੋ ਤੁਰੰਤ ਮਸ਼ੀਨ ਅੱਗ ਬੁਝਾਊ ਭੇਜੀ ਹੈ ਗੱਡੀ, ਅੱਗ ਬੁਝਾਊ ਗੱਡੀ ਵੀ ਭੇਜੀ ਹੈ ਤੇ ਅੱਗ ਬੁਝਾ ਵੀ ਰਹੇ ਨੇ। ਘਰਾਂ ਦੇ ਵਿੱਚ ਅੱਗ ਜਾਣ ਦਾ ਖਦਸ਼ਾ ਹੋ ਗਿਆ ਸੀ, ਘਰ ਨਾਲ ਲੱਗਦੀ ਘਰ ਨੇ ਜੇ ਕਹਿ ਦਈਏ।
ਇਹ ਤਾਂ ਮੌਕੇ ਤੇ ਪਹੁੰਚ ਗਈ ਕਹਿੰਦੇ, ਮੌਕੇ ਤੇ ਪਹੁੰਚ।
ਮੌਕੇ ਤੇ ਪਹੁੰਚੀ ਆ ਹੁਣੇ, ਨਹੀਂ ਘਰਾਂ 'ਚ ਬਾਗੀ ਦੀ ਅੱਗ,
ਹਾਂ, ਮੌਕੇ ਤੇ, ਹਾਂ, ਬਾਗੀ ਤੇ ਤਾਂ ਮੌਕੇ ਤੇ ਪਹੁੰਚੀ ਹੈਗੀ।
ਘਰਾਂ 'ਚ ਬੱਚੇ ਵੀ ਹੋਣੇ,
ਹਾਂ ਹਾਂ, ਇਹ ਤਾਂ ਪਹਿਲਾਂ ਅਸੀਂ ਬਾਲਟੀਆਂ ਬੂਲਟੀਆਂ ਨਾਲ ਬੁਝਾਈ ਆ ਕੇ।
ਬਾਲਟੀਆਂ ਨਾਲ ਵੀ ਬੁਝਾਉਣ ਦੀ ਕੋਸ਼ਿਸ਼ ਕਰੀ ਹੈ।
ਹਾਂ, ਇਹ ਤਾਂ ਬਾਲਟੀਆਂ ਨਾਲ ਬਹੁਤ, ਇਹ ਤਾਂ ਮੌਕੇ ਤੇ ਅਸੀਂ ਆ ਕੇ ਇਹਨਾਂ ਇਹਨਾਂ
ਆਹ ਦੇਖੋ ਜੀ, ਇਹ ਤਾਂ ਇਹਨਾਂ ਨੇ ਕਾਬੂ ਪਾਇਆ ਅੱਗ ਤੇ, ਨਹੀਂ ਅੱਗ ਦੇਖ ਸਕਦੇ ਹੋ ਵੀ ਘਰਾਂ 'ਚ ਸਾਹਮਣੇ ਘਰ ਨੇ, ਕੰਧਾਂ ਨੇ ਉਹ, ਘਰਾਂ 'ਚ ਅੱਗ ਬਾਗੀ ਦੇ ਗਹਾਰੇ ਵੀ ਮੱਚ ਚੁੱਕੇ ਨੇ ਬਹੁਤ।
ਇਹ ਹਾਂ, ਇਹ ਅੱਸੀ ਅੱਸੀ ਪਚਾਸੀ ਗਾਰੇ ਮੱਚ ਗਏ।
ਤੇ ਅੱਸੀ ਪਚਾਸੀ,
ਹਾਂ, ਗਾਰੇ ਮੱਚ ਗਏ। ਬਾਕੀ ਇਹ ਤਾਂ ਇਹਨਾਂ ਨੂੰ ਫੋਨ ਕਰਤਾ ਇਹ ਮੌਕੇ।
ਅੱਛਾ ਉਰੇ ਗਹਾਰੇ ਤੇ ਸਾਰੇ ਅੱਸੀ ਪਚਾਸੀ ਗਹਾਰੇ ਦੇਖ ਲਓ ਯਾਰ ਵੀ ਬਹੁਤ ਨੁਕਸਾਨ ਹੋ ਗਿਆ ਗਰੀਬਾਂ ਦਾ।
ਹਾਂ।
ਪਰ ਸਰਕਾਰ ਨੇ ਮੌਕੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਅੱਗ ਬੁਝਾਉਣ ਵਾਲੀ ਜਿਹੜੀ ਉਹ ਹੈ ਭੇਜੀ ਹੈਗੀ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ ਮੌਕੇ ਤੇ ਫਾਇਰ ਬ੍ਰਿਗੇਡ ਨੇ ਆ ਕੇ ਕਾਬੂ ਕਰ ਲਿਆ ਯਾਨੀ ਕਿ ਆਹ ਦੇਖੋ ਮਸ਼ੀਨ ਮੌਕੇ ਤੇ ਸਰਕਾਰ ਨੇ ਜੇ ਕਹਿ ਦਈਏ ਤੁਰੰਤ ਹਰਕਤ ਦੇ ਵਿੱਚ ਫਾਇਰ ਬ੍ਰਿਗੇਡ ਮਹਿਕਮਾ ਆਇਆ, ਅਫਸਰ ਆਏ ਨੇ।
ਇਹ ਬਹੁਤ ਆ ਓਏ, ਫਾਇਰ ਬ੍ਰਿਗੇਡ ਆ ਗਈ, ਕੰਮ ਸਾਂਭ ਲਿਆ। ਇੱਕ ਗੱਲ ਤਾਂ ਸਫਾਈ ਉਹ ਹੋਈ ਹੈਗੀ, ਸਫਾਈ ਹੋ ਗਈ।
ਆਹ ਦੇਖ ਸਕਦੇ ਹੋ ਜੀ, ਅੱਗ ਤੇ ਕਾਬੂ ਪੈ ਚੁੱਕਿਆ। ਫੇਰ ਵੀ ਕਹਿੰਦਾ ਬਾਈ, ਕਹਿੰਦਾ ਕਿੰਨੇ ਗਹਾਰੇ ਮੱਚ ਗਏ ਬਾਈ?
ਸੱਤਰ ਤੇ ਅੱਸੀ ਦੇ ਵਿੱਚ ਹੋਣੇ ਬਾਈ।
ਅੱਸੀ ਦੇ ਵਿੱਚ ਗਹਾਰੇ ਮੱਚ ਗਏ, ਦੇਖ ਸਕਦੇ ਹੋ। ਕਿਉਂ ਬਾਈ, ਪੈ ਗਿਆ ਕਾਬੂ ਅੱਗ ਤੇ? ਮੌਕੇ ਤੇ ਕਾਬੂ ਅੱਗ ਤੇ ਪਾਇਆ। ਹਜੇ ਵੀ ਵਿੱਚ ਜਿਹੜੀ ਧੁੱਸ ਰਹੀ ਆ ਮਾੜੀ ਮੋਟੀ ਬਾਈ, ਕਿਤੇ ਰਾਤ ਬਰਾਤੇ ਭੱਖ ਜੇ। ਕਿਉਂ ਅੱਜ ਕੱਲ ਪੂਰੇ ਬੁਝਾ ਦੋ, ਐਣਾ ਬੁਝਾ ਦੋ ਚੰਗੀ ਤਰ੍ਹਾਂ ਪੂਰਾ ਪ੍ਰੈਸ਼ਰ ਮਾਰ ਕੇ, ਕਿਤੇ ਰਾਤ ਨੂੰ ਬਾਈ ਹੋਰ ਗਹਾਰੇ ਮੱਚ ਜਾਣ,
ਬਹੁਤ ਪ੍ਰੈਸ਼ਰ ਆ ਹਨਾ ਬਾਈ,
ਘਰਾਂ ਘਰਾਂ ਚ ਵਗ ਜੇ ਐਵੇਂ।
ਬਹੁਤ ਜ਼ਿਆਦਾ ਅੱਗ ਆ ਯਾਰ, ਬਹੁਤ ਨੁਕਸਾਨ ਹੋ ਜਾਣਾ ਸੀ ਯਾਰ ਅੱਗ ਨਾਲ।
ਉਹ ਬਹੁਤ ਜ਼ਿਆਦੇ। ਆਹ ਦੇਖੋ ਜੀ, ਮੌਕੇ ਤੇ ਪੰਜਾਬ ਸਰਕਾਰ ਵੱਲੋਂ ਤੁਰੰਤ ਮਸ਼ੀਨ ਆਈ ਹੈ ਜੇ ਕਹਿ ਦਈਏ। ਹੈਂ, ਹੋਰ ਬਾਈ ਜੀ ਕੀ ਹਾਲ ਹੈ? ਅੱਛਾ, ਕਿੱਥੋਂ ਆਏ ਹੋ? ਲਹਿਰੇ ਖੜੀ ਹੁੰਦੀ। ਅੱਛਾ, ਲਹਿਰੇ ਤੋਂ ਆਏ ਹੋ। ਤੁਹਾਨੂੰ ਫਿਰ ਫੋਨ ਕਰਿਆ ਸੀ, ਮੌਕੇ ਤੇ ਹੀ ਆ ਗਏ। ਹਾਂ ਬਾਈ, ਬਾਈ ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ, ਜੋ ਕਿ ਸਰਕਾਰ ਵੱਲੋਂ ਲਹਿਰੇ ਫਾਇਰ ਬ੍ਰਿਗੇਡ ਖੜਾਇਆ ਗਿਆ, ਲਹਿਰੇ ਸੁਨਾਮ ਵੀ ਖੜਾਇਆ ਗਿਆ, ਕਿਉਂਕਿ ਤੁਰਦਾ ਫਿਰਦਾ ਰਹਿੰਦਾ ਹਾੜੀ ਦੇ ਵਿੱਚ, ਕਿਤੇ ਵੀ ਅੱਗ ਲੱਗ ਸਕਦੀ ਹੈ, ਪਰ ਮੌਕੇ ਤੇ ਅੱਗ ਦੇ ਉੱਤੇ ਕਾਬੂ ਪਾਤਾ ਜੇ ਕਹਿ ਦਈਏ।
ਆ ਇੰਜਨ।
ਅੱਗ ਤੇ ਜੋ ਸੀ ਕਾਬੂ ਪੈ ਚੁੱਕਿਆ, ਦੇਖ ਸਕਦੇ ਹੋ ਜੀ। ਸੱਤਰ ਤੋਂ ਅੱਸੀ ਗਹਾਰੇ ਕਹਿੰਦੇ ਨੇ। ਅੱਗ ਬੁਝਾਊ ਮਸ਼ੀਨ ਆਈ ਹੈ, ਖੈਰ ਬੁਝਾ ਕੇ ਬਾਗੀ, ਪਰ ਬਹੁਤ ਵੱਡਾ ਏਰੀਆ ਜੇ ਕਹਿ ਦਈਏ, ਦੇਖ ਸਕਦੇ ਹੋ। ਅੱਗ ਪਹੁੰਚਦੀ ਪਹੁੰਚਦੀ ਐ ਪਿੰਡ ਕਣੀ ਨੂੰ ਐ ਚੱਲ ਪਈ ਤੀਗੀ। ਆਹ ਦੇਖੋ, ਆਹ ਦੇਖ ਸਕਦੇ ਹੋ, ਅੱਗ ਹੀ ਚੱਲਦੇ ਚੱਲਦੇ ਪਿੰਡ ਕਣੀ। ਆ ਦੇਖੋ, ਕੁਝ ਲੋਕਾਂ ਨੇ ਵੀ ਬੁਝਾਈ ਆ ਇਕੱਠੇ ਹੋ ਕੇ। ਆਹ ਦੇਖ ਵੱਡੀ ਗਿਣਤੀ 'ਚ, ਆਹ ਦੇਖੋ, ਆਹ ਦੇਖ ਸਕਦੇ ਹੋ ਅੱਗ ਸੱਤਰ ਅੱਸੀ ਗਹਾਰੇ ਤੇ ਫੇਰ ਗਾਹਾਂ ਦੇਖੋ ਘਰ ਆ ਗਏ ਸਾਹਮਣੇ। ਸਿਖਰ ਦੁਪਹਿਰਾ ਦੀ ਬਚਤ ਰਹਿ ਗਈ, ਮੌਕੇ ਤੇ ਮਸ਼ੀਨ ਆ ਗਈ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਿਆ ਐਨ, ਪਰ ਉਦੋਂ ਪਹਿਲਾਂ ਨੁਕਸਾਨ ਤੀ ਚਲੋ ਜਿਹੜਾ ਹੋ ਗਿਆ ਹੋ ਗਿਆ, ਪਰ ਫੇਰ ਵੀ ਅੱਗ ਤੇ ਕਾਬੂ ਹੈ ਜਿਹੜਾ ਵੱਡੀ ਪੱਧਰ ਤੇ ਪਾ ਚੁੱਕੇ ਨੇ। ਗਹਾਰੇ ਮੱਚ ਗਏ ਹੋਰ। ਆਹ ਦੇਖੋ, ਹੁਣ ਮਾਈਆਂ ਨੂੰ ਪਤਾ ਹੁੰਦਾ ਵੀ ਗਹਾਰਾ ਕਹਿੰਦੇ ਨੇ ਫੋਸੀ ਫੋਸੀ ਇਕੱਠੀ ਕਰਕੇ, ਫੋਸੀ ਇਕੱਠੀ ਇਕੱਠੀ ਕਰਕੇ ਗਹਾਰਾ ਬਣਦਾ ਹੈ।
ਸਾਰਾ ਸਿਆਲ ਕੁਛ ਬਚਦੀਆਂ ਨਹੀਂ, ਸਾਰੇ ਸਿਆਲ ਲਾਉਂਦੇ ਆ।
ਹਾਂਜੀ, ਅੱਛਾ, ਹਾਂ, ਆ ਮੱਚ ਗਿਆ।
ਬਾਕੀ ਇੱਕ ਨਹੀਂ ਜੁੜੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੱਚ ਗਏ, ਦੇਖ ਲੈ।
ਹਾਂ ਬਿਲਕੁਲ ਜੀ, ਬਾਕੀ ਉਹ ਵੀ ਬਚਤ ਰਹਿ ਗਈ ਘਰਾਂ ਤੱਕ ਜਾਣ ਦੀ ਜੇ ਕਹਿ ਦਈਏ।
ਜੇ ਨਾ ਮਸ਼ੀਨ ਆਉਂਦੀ ਲੱਗ ਵਗ ਜਾਂਦੀ ਉਹ ਤਾਂ।
ਮਾਂ ਅੱਗ ਗਾਹਾਂ ਘਰਾਂ 'ਚ ਵਗ ਜਾਂਦੀ ਜੀ, ਗਾਹਾਂ ਤੂੜੀ ਆ ਉਹਦੇ ਕੁੱਪ ਖੜੇ ਨੇ।